ਜਗ੍ਹਾ ਹੀ ਵੰਡੀਆਂ, ਕਹਿੰਦੇ ਗੁਰਦੁਆਰਾ ਹੀ ਉੱਧਰ, ਤੇ ਫਿਰ ਉੱਥੇ ਹੋਣਾ ਵੀ ਕੀ ਹੈ? ਤਾਂ ਗਊ ਦੇ ਤੇ ਗਰੀਬ ਦੇ ਪੈਰ ਪੂਜਦੇ ਤੇ ਇਹ ਵਿਚਾਰੀਆਂ ਗਾਈਆਂ ਨੂੰ ਵੀ ਅਣਬੋਲੀਆਂ ਨੂੰ ਵਲ ਕੇ ਗੱਡੀ ਹੇਠਾਂ ਕਰ ਦਿੰਦੇ ਆ। ਇਹਦੇ ਤਾਂ ਕੋਈ ਸਾਰੀ ਦੁਨੀਆ ਦੇ ਪਾਪੀ ਨਹੀਂ।
ਕਣਕਾਂ ਕੁਣਕਾਂ ਠੀਕ ਹੈ ਐਤਕੀ ਹਨਾ?
ਕਣਕਾਂ ਜੀ ਬਸ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਦੇ ਦੇਣਾ ਠੀਕ ਹੀ ਹੈ।
ਹੂੰ।
ਕੁਛ ਬਾਈ ਫਿਰ ਬਈ ਗੱਲ ਆ, ਜਿੱਥੇ ਕੋਈ ਪੁੰਨ ਧਰਮ ਕਰਦਾ ਹੁੰਦਾ ਵੀ ਚੌਗਣਾ, ਜਿੱਥੇ ਖੁਦ ਕਰਨੀ ਦੇ ਮਾਲਕ ਦੀਆਂ ਜਗ੍ਹਾ ਹੀ ਵੰਡੀਆਂ, ਕਹਿੰਦੇ ਗੁਰਦੁਆਰਾ ਹੀ ਉੱਧਰ, ਤੇ ਫਿਰ ਉੱਥੇ ਹੋਣਾ ਵੀ ਕੀ ਹੈ?
ਗੁਰਦੁਆਰੇ ਵੀ ਦੋ ਦੋ ਬਣਾ ਲਏ ਪਿੰਡਾਂ ਨੇ ਹਨਾ?
ਉਹ ਹੀ ਤਾਂ ਮੈਂ ਤੈਨੂੰ ਦੱਸੀ ਜਾਂਦੇ ਆ ਫਿਰ ਉਹੀ ਤਾਂ ਕੀ ਕਰਨੀ ਦੇ ਮਾਲਕ ਦੀਆਂ ਜਾਂ ਉਹੀ ਤਾਂ ਤੁਹਾਨੂੰ ਕਰਨੀ ਦੇ ਮਾਲਕ ਦੀਆਂ ਕਿ ਕਰਨੀ ਦੇ ਮਾਲਕ ਦੀਆਂ ਜਗ੍ਹਾ ਵੀ ਵੰਡੀਆਂ।
ਹੂੰ।
ਆਖ ਦਿੰਦੇ ਤੁਹਾਡਾ ਗੁਰਦੁਆਰਾ ਹੀ ਉੱਧਰ ਹੈ।
ਹੂੰ। ਹੂੰ।
ਜਦੋਂ ਕੰਮ ਕਰਨਾ ਤਾਂ ਪਤਾ ਵੀ ਸਾਥੋਂ ਹੋਣਾ ਤੇ ਉਹ ਉਹੀ ਸੇਵਾਦਾਰ ਹੈ।
ਹੂੰ।
ਖਾਣ ਪੀਣ ਨੂੰ ਬਾਂਦਰੀ ਤੇ ਟੰਬੇ ਖਾਣ ਨੂੰ ਰਿੱਛ।
ਹੂੰ। ਕਰਗੇ ਫਿਰ ਮੰਨ ਕੇ ਚਲੋ ਆਪਾਂ ਪੁੰਨ ਕਰਗੇ ਕਿੱਥੇ?
ਉਹਨੇ ਤਾਂ ਜੀ ਜਿੱਥੇ ਮਰਜ਼ੀ ਕਰ ਲਓ, ਉਹਨੇ ਤਾਂ ਨਾ ਇੱਥੋਂ ਸਿੱਧੀ ਨੀਤ ਨਾਲ ਬਸ ਇਹਦਾ ਭਜਨ ਕਰ ਲੈਣਾ, ਉਹਨੇ ਤੇਰੇ ਇੱਥੋਂ ਹੀ ਹਾਜ਼ਰੀ ਮਨਜ਼ੂਰ ਕਰ ਦੇਣੀ ਹੈ।
ਹੂੰ।
ਬਸ ਪੁੰਨ ਤਾਂ ਆਪਾਂ ਉੱਥੇ ਹੀ ਕਰਕੇ ਆਉਣੀ ਆ, ਪਰ ਜੋ ਆਗੂਆਂ ਦੇ ਬੱਬਰ ਨਹੀਂ ਭਰਦੇ ਫਿਰ ਉਹ ਕੀ ਕਰੇ ਵਿਚਾਰਾ?
ਹੂੰ।
ਖਾਣ ਪੀਣ ਨੂੰ ਤਾਂ ਕੋਈ ਨਹੀਂ, ਖਾਣ ਪੀਣ ਨੂੰ ਖਾਈ ਜਾਵੇ ਕੋਈ, ਕੋਈ ਵੀ ਖਾਈ ਜਾਵੇ, ਪਰ ਜਦੋਂ ਵੱਧ ਜਾਂਦਾ ਫਿਰ ਛੇਤੀ ਘਰਾਂ ਨੂੰ ਵੀ ਲਿਜਾਣ ਦੀ ਕਰਦੇ ਵੀ ਇੱਥੇ ਨਾ ਵੱਧ ਜਾਏ ਕਿਤੇ।
ਹੂੰ। ਹੂੰ। ਹੂੰ।
ਪਰ ਗੁਰੂ ਘਰ ਗੁਰੂ ਘਰ ਨਾਲ ਬੇਈਮਾਨੀ ਕਰਕੇ ਫਿਰ ਗਾਂਹ ਕਿੱਥੇ ਉਹ ਸੁੱਖ ਪਾਉਣਗੇ?
ਹੂੰ। ਹੂੰ।
ਹੈਂ?
ਇਹ ਤੂੰ ਭੁੱਖੇ ਨੂੰ ਢਿੱਡ ਭਰ ਦੋ ਗਰੀਬ ਦਾ ਕਿਸੇ ਦਾ।
ਓਏ ਗਰੀਬਾਂ ਦੇ ਢਿੱਡ ਭਰਨ ਫਿਰ ਘਾਟੇ ਕਾਹਦੇ ਐ?
ਹੂੰ।
ਲੋਕ ਤਾਂ ਗਊ ਦੇ ਤੇ ਗਰੀਬ ਦੇ ਪੈਰ ਪੂਜਦੇ ਤੇ ਇਹ ਵਿਚਾਰੀਆਂ ਗਾਈਆਂ ਨੂੰ ਵੀ ਅਣਬੋਲੀਆਂ ਨੂੰ ਵਲ ਕੇ ਗੱਡੀ ਹੇਠਾਂ ਕਰ ਦਿੰਦੇ ਆ। ਇਹਦੇ ਤਾਂ ਕੋਈ ਸਾਰੀ ਦੁਨੀਆ ਦੇ ਪਾਪੀ ਨਹੀਂ ਹੋਣਾਗਾ।
ਹੂੰ।
ਫਸਲ 'ਚ ਪਸ਼ੂ ਜਾਂਦਾ ਜਾਂ ਬੁਰਕੀ ਵਿਚਾਰੇ ਨੇ ਇੱਥੋਂ ਲੈ ਲਈ, ਬੁਰਕੀ ਗਾਂਹ ਲੈ ਲਈ, ਗਾਂਹ ਗਹਿਰ ਦਿਓ ਵਿਚਾਰੇ ਨੂੰ, ਚਲ ਇੰਨਾ ਗੁਜ਼ਾਰਾ ਹੋ ਜੂ ਵਿਚਾਰੀ ਦਾ।
ਹੂੰ। ਹੂੰ।
ਲੋਕ ਤਾਂ ਇੱਥੇ ਗਊ ਦਾ ਤੇ ਗਰੀਬ ਦਾ ਪੈਰ ਪੈ ਗਿਆ ਤਾਂ ਥਾਂ ਹੀ ਪਵਿੱਤਰ ਹੋ ਜਾਂਦਾ।
ਹੂੰ।
ਗਊ ਹੋਇਆ ਤੇ ਗਰੀਬ ਹੋਇਆ ਤੇ ਮਹਾਰਾਜ ਹੋਇਆ ਇੱਕ ਬਰੋਬਰ ਆ। ਗਊ ਦੇ ਨਾਲ ਗਰੀਬ ਦੀ ਤੇ ਮਹਾਰਾਜ ਦੀ ਆਵਾਜ਼ ਐਵੇਂ ਨਹੀਂ ਹੁੰਦੀ ਜੀ, ਇੱਕ ਬਰੋਬਰ ਆ ਉਹ।
ਹੂੰ।
ਇੱਥੇ ਤਾਂ ਕਹਿੰਦੇ ਸਾਡੇ ਕੋਈ ਮੱਥੇ ਵੀ ਨਾ ਲੱਗੇ। ਇਹ ਉਹ ਜਦੋਂ ਵਿਚਾਰੀਆਂ ਅਣਬੋਲੀਆਂ ਸੂਏ ਤੇ ਗਾਈਆਂ ਵਢਾਈਆਂ ਸੀ, ਉਹੀ ਸਰਾਫ ਮਾਰੀ ਜਾਂਦੇ ਇਹਨਾਂ ਨੂੰ।
ਹੂੰ।
ਤਾਂਹੀਓ ਝੋਲੇ ਵੀ ਚੁਕਾਤੇ ਨਾ ਫਿਰ ਸਾਰਿਆਂ ਨੂੰ ਹੀ, ਬਗਾਨੇ ਐਸ਼ ਵੀ ਪੂਰਾ ਕਰੀ ਜਾਂਦੇ ਕਿ ਨਹੀਂ?
ਹੂੰ।
ਝੋਲੇ ਚੁਕਾਏ ਪਏ ਆ। ਤੇ ਤੁਹਾਡੇ ਪਿੰਡ ਕੋਠੀ ਪਵਾ ਕੇ, ਕੋਠੀਆਂ ਪਵਾ ਕੇ ਜਾਂਦੇ ਨੇ, ਬਾਜੇ ਵਾਲਿਆਂ ਦਾ ਘਰ ਪਵਾਇਆ ਸੀਗਾ ਇੱਥੇ ਟਾਵਰਾਂ ਦੇ ਕੋਲੇ ਹੀ।
ਹੂੰ। ਹੂੰ। ਹੂੰ।
ਤੇ ਫਿਰ ਉਹ ਕੋਠੀ ਪਵਾ ਕੇ ਗਏ ਸੀ ਜਗਤਾਰ ਸਿੰਘ ਸੰਤਜੀਤ ਸਿੰਘ ਦੀ, ਤੇ ਸਾਈਕਲਾਂ ਵਾਲੇ ਮਗਰੋਂ ਆਉਂਦੇ ਸੀ ਤੇ ਤੁਰ ਕੇ ਪਹਿਲਾਂ ਕੰਮ ਤੇ ਹਾਜ਼ਰ ਹੋ ਜਾਈਦਾ ਸੀ।
ਹੂੰ।
ਆਹੀ ਪੋਹ ਮਾਘ ਦੇ ਦਿਨ ਹੁੰਦੇ ਸੀਗੇ। ਤੇ ਉਹ ਕਿਆ ਕਰਨ ਬਿੱਲੂ ਕਾਸ ਤੇ ਆਉਣਾ ਹੁੰਦਾ? ਮੈਂ ਕਿਹਾ ਜੀ ਤੁਰ ਕੇ ਹੀ ਆਉਣੇ ਹੁੰਨੇ ਆ। ਅਖੇ ਸਾਈਕਲਾਂ ਵਾਲੇ ਤਾਂ ਮੈਂ ਕਿਹਾ ਆਏ ਨਹੀਂ। ਮੈਂ ਕਿਹਾ ਜੀ ਉਹਨਾਂ ਦਾ ਤਾਂ ਹਜੇ ਘਰੋਂ ਤੁਰਨ ਦਾ ਟਾਈਮ ਹੀ ਨਹੀਂ ਹੋਇਆ ਹੋਣਾ, ਸਾਡਾ ਟਾਈਮ ਹੋ ਗਿਆ ਸੀ, ਪਹੁੰਚ ਗਏ ਆ।
ਅੱਛਾ।
ਉਹ ਵਿਚਾਰੇ ਹੱਸ ਪਿਆ ਕਰ।
ਹੂੰ।
ਮੈਂ ਕਿਹਾ ਠੀਕ ਹੈ।
<laughs> ਠੀਕ ਹੈ।
ਤੇ ਫਿਰ ਉਹ ਇਹਨਾਂ ਨੂੰ ਆਇਆ, ਇਹਨੂੰ ਮੈਂ ਕਿਆ ਕਰਨਾ, ਉਹ ਕਿਆ ਕਰਨ ਇਹਨੇ ਵਿਚਾਰੇ ਮਿਸਤਰੀ ਨੂੰ ਕਿਆ ਕਰਨਾ, ਕਹਿੰਦੇ ਇਹਨੇ ਵਿਚਾਰੇ ਨੇ ਤੁਰ ਕੇ ਜਾਣਾ, ਤੈਨੂੰ ਘੰਟਾ ਪਹਿਲਾਂ ਛੱਡ ਦਿਆ ਕਰ ਵਿਚਾਰੇ ਨੂੰ। ਪਹਿਲੀ ਗੱਲ ਤਾਂ ਕਹਿੰਦਾ ਵਿਚਾਰੇ ਨੂੰ ਨਾਲ ਲੈ ਕੇ ਜਾਇਆ ਕਰ ਜੇ ਤੇਰੇ ਕੋਲ ਸਾਧਨ ਹੈਗਾ।
ਹਾਂ।
ਨਹੀਂ ਕਹਿੰਦੇ ਕੋਈ ਨਾ ਅਸੀਂ ਛੱਡਿਆ ਕਰਾਂਗੇ ਵਿਚਾਰੇ ਨੂੰ।
ਹੂੰ।
ਤੇ ਮੈਂ ਕਹਿੰਦਾ ਕੰਮ ਵੇਖ ਲੈ ਵਿਚਾਰਿਆਂ ਨੂੰ ਚੁੱਗਣਾ ਕਰਦਾ ਉਹਨਾਂ ਨਾਲੋਂ। ਖੁਦ ਕਰਨੀ ਦੇ ਮਾਲਕ ਨੇ ਲਿਖਿਆ ਨਾ ਕਿ ਕਬੀਰਾ ਰਾਤ ਗਵਾਲੀ ਸੌਈ ਕੇ ਤੇ ਦਿਨ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੀਰਿਆਂ ਦੇ ਭਾਅ ਦਾ ਜਨਮ ਦੇ ਮੁੱਲ ਕੋਈ ਕੌਡੀ ਵੀ ਨਹੀਂ ਜਾਣਦਾ ਇਹਦਾ।
ਹੂੰ।
ਕੌਡੀਆਂ 'ਚ ਹੀ ਰੋਲਦੀ ਹੈ ਦੁਨੀਆ।
ਰੱਬ ਨੂੰ ਟੱਬ ਸਮਝਣ ਲੱਗ ਗਏ ਲੋਕ।
ਆਪਾਂ ਭੁੱਖੇ ਵੀ ਤਾਂਹੀਓ ਮਰੀ ਜਾਂਦੇ ਆ ਫਿਰ।
ਹੂੰ।
ਜਿਹੜਾ ਕੋਈ ਉਹਨੂੰ ਯਾਦ ਰੱਖਦਾ, ਰੱਜ ਕੇ ਖਾਂਦਾ, ਤਾਂਹੀਓ ਦੁਨੀਆ ਨੂੰ ਭੈੜਾ ਲੱਗਦਾ ਵੀ ਇਹਦਾ ਸੌਖਾ ਖਾਂਦਾ ਕਿਉਂ ਆ।
ਹੂੰ।
ਅੱਜ ਤਾਂ ਏਡੀ ਉਮਰ ਹੋ ਗਈ, ਕਿਤੇ ਜਰਦੇ ਦੀ ਚੁੰਡੀ ਵੀ ਨਹੀਂ ਹੱਥ ਤੇ ਧਰ ਕੇ ਦੇਖੀ, ਹੋਰ ਤਾਂ ਨਸ਼ਾ ਕਰਨਾ ਹੀ ਕੀ ਹੈ।
ਹੂੰ।
ਉਹਦੇ ਨਾਂ ਦਾ ਨਸ਼ਾ ਪੀਤਾ ਪਹਿਲੇ ਦਿਨੋਂ ਬੈਸ।
ਹੂੰ।
ਨਾ ਪੀਣਾ ਇੱਕ ਵਾਰੀ ਬੰਦਾ ਨਾ ਰਹਿੰਦਾ ਸਾਰੀ ਉਮਰ, ਨਾ ਮਿਲਦਾ ਫ੍ਰੀ ਚ, ਕੋਈ ਸਿੱਧੀ ਨੀਤ ਨਾਲ ਚੱਲੂਗਾ ਤਾਂ।
ਹੂੰ।
ਖੁਦ ਕਰਨੀ ਦੇ ਮਾਲਕ ਦਾ ਪਹਿਲੇ ਪਾਤਸ਼ਾਹ ਦਾ ਫਰਮਾਨ ਆ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕਹਿੰਦਾ, ਪੋਸਤ ਭੰਗ ਅਫੀਮਾਂ ਦਾ ਨਸ਼ਾ ਉੱਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਉਹ ਹਰ ਵਕਤ ਹੀ ਰਹਿੰਦਾ, ਦਿਨ ਰਾਤ ਹੀ ਰਹਿੰਦਾ, ਕੋਈ ਸਿੱਧੀ ਨੀਤ ਨਾਲ ਚੱਲੂਗਾ ਤਾਂ।
ਹੂੰ।
ਆਪਦੇ ਲੱਛਣ ਮਾੜੇ ਤੇ ਫਿਰ ਉਹ ਕੀ ਕਰੇ ਵਿਚਾਰਾ, ਉਹਦਾ ਸਮਾਂ ਨਾਲ ਬਦਨਾਮੀਆਂ ਖਾਂਦਾ ਵਿਚਾਰਾ।
ਹੂੰ।
ਉਹ ਤਾਂ ਉਦੋਂ ਪੱਠੇ ਖੋਤੇ ਖਤੇ ਰਖਾਲੇ ਸੀ ਤੇ ਮੈਂ ਤਾਂ ਚੱਲ ਜਵਾਕ ਵਜੋਂ ਮੈਨੂੰ ਜਿਹੜਾ ਕੁਛ ਕਹਿਣਾ ਕਹਿ ਕਹਿੰਦਾ, ਮੇਰੇ ਭਾਪੇ ਨੂੰ ਵੀ ਕਹਿੰਦਾ ਮੇਰੇ ਤਾਂ ਖਾਲੀ ਵਾਹਣ ਚ ਵੀ ਨਾ ਵੜੋ।
ਹੂੰ।
ਲੈ ਆ ਉਸ ਤੋਂ ਬਾਅਦ ਆ ਦਿਨ ਹੈਗਾ ਪਤੀ ਵੀ ਨਹੀਂ ਚੱਕ ਕੇ ਗਏ।
ਹੂੰ।
ਤਾਂਹੀਓ ਵਾਹਣ ਵੀ ਖਾਲੀ ਰਹਿੰਦੇ ਆ ਫਿਰ ਇਹੋ ਜਿਹੇ ਦੇ ਲਈ ਵੀ ਕੀ ਬੈਠੇ ਆ। ਆ ਕਹਿੰਦਾ ਖਾਂਦਾ ਸਰਦਾਰ ਬਾਈ, ਇਹਨੇ ਸਾਢੇ ਤਿੰਨ ਸੌ ਰੁਪਈਆ ਰੱਖਿਆ ਸੀਗਾ ਤੇ ਉਹ ਫਿਰ ਜਿਵੇਂ ਕੀਤੀਆਂ ਸੀ ਆਗਾਂ ਮੂਹਰੇ।
ਹੂੰ।
ਆ ਵੀ ਲਿਖਿਆ ਕਿ ਨਾ, ਫਰੀਦਾ ਤੇਰੀ ਝੌਂਪੜੀ ਗਲ ਕਟੀਆਂ ਕੇ ਪਾਸ, ਕਰਨਗੇ ਸੋ ਭਰਨਗੇ ਤੂੰ ਕਿਉਂ ਪਿਆ ਉਦਾਸ। ਉਹ ਜਿਵੇਂ ਫਿਰ ਕੀਤੀਆਂ ਸੀ, ਜਿਹੜੀ ਦੋ ਰਹੇ ਸੀ ਉਹ ਵੀ ਰਜਿਸਟਰੀ ਹੋ ਗਈ ਹੈ, ਜਿਹੜੀਆਂ ਡਹਿਰੀਆਂ ਡੂਰੀਆਂ ਸੀ ਉਹ ਵੀ ਫੇਲ ਹੋ ਗਈਆਂ ਨਾਲ ਦੀ ਨਾਲ ਹੀ। ਉਹ ਵੀ ਵੱਡੇ ਭਰਾ ਦੀ ਝੇਪ ਨੇ ਇੱਥੋਂ ਤਾਈਂ ਬਚਾਇਆ ਮੈਨੂੰ, ਨਹੀਂ ਮੈਂ ਤਾਂ ਜਾਣਾ ਹੀ ਨਹੀਂ ਸੀਗਾ।